ਕੀ ਨਾਮ ਕੀ ਆਪਣਾ ਮੇਰਾ ਵੀ ਰੇਵਿੰਦਰ ਲਕਾਇਮ ਆ ਕੀ ਗੱਲ ਕੀ ਹੋਈ ਵਜੀ ਇੱਥੇ ਗੱਲ ਕੋਈ ਨਹੀਂ ਵਜੀ ਕੰਪਨੀ ਵਾਲਾ ਚੌਂਕ ਤੇ ਨਾਕਾ ਲੱਗਾ ਸੀਗਾ ਦੋ ਸਰਦਾਰ ਮੁੰਡੇ ਸੀਗੇ ਇੱਕ ਨੇ ਟੋਪੀ ਪਾਈ ਹੋਈ ਸੀ ਡਰਾਈਵਰ ਨੇ ਦੂਜਾ ਪਿੱਛੇ ਬੈਠਾ ਸੀਗਾ ਇਹਨਾਂ ਨੇ ਰੋਕਿਆ ਉਹਦੇ ਕੋਲ ਸਿਰਫ ਕਾਗਜ਼ ਮੰਗੇ ਆ ਕਿ ਹਾਂ ਬੇਟਾ ਕਾਗਜ਼ ਦਿਖਾ ਦੇ ਉਹ ਤੋਂ ਬੈਂਸਣ ਲੱਗ ਗਿਆ ਵੀਡੀਓ ਬਣਾ ਲੱਗ ਗਿਆ ਗਾਲ੍ਹਾਂ ਕੱਢਣ ਲੱਗ ਗਿਆ ਫਿਰ ਕਹਿੰਦੇ ਝੂਠਾ ਇਲਜ਼ਾਮ ਲਾਉਂਦੇ ਜੀ ਕਿ ਤੂੰ ਧੱਕੇ ਮਾਰੇ ਆ ਗਾਲ੍ਹਾਂ ਕੱਢੀਆਂ ਕੈਮਰੇ ਲੱਗੇ ਦੇਖ ਲਓ ਅਗਲਾ ਕਰਦਾ ਹੀ ਨਹੀਂ ਕਾਗਜ਼ ਮੰਗਣ ਤੇ ਗਾਲ੍ਹਾਂ ਕੱਢ ਕਾਗਜ਼ ਹੀ ਮੰਗਾ ਤੇ ਇੰਨਾ ਹੋ ਗਿਆ ਕਿ ਹਾਂ ਮਾਸੇ ਐਕਸਪਾਇਰ ਹੋਇਆ ਤੇ ਉਹ ਵੀ ਨਹੀਂ ਸੀ ਜਦੋਂ ਉਹਨਾਂ ਨੇ ਇਹ ਸੀ ਨਿਕਾਲੀ ਜਾਂ ਮੈਂ ਪੁੱਛਿਆ ਤੇ ਇਹ ਉਹ ਇਹਨਾਂ ਨੇ ਵਹਿਸਣ ਲੱਗੇ ਗੱਡੀ ক্লোਜ ਕਰਨ ਲੱਗੇ ਫੇਰ ਤਾਂ ਭੁਗੇ ਗਏ ਜਾਂ ਜੱਪ ਜਿੱਤੇ ਮੱਤੀ ਲਾ ਕੇ ਸੀ ਛਡਾਲਾਂਗੇ ਜਦੋਂ ਭੱਜਣ ਲੱਗੇ ਇਹਨਾਂ ਨੇ ਫੜਿਆ ਤੇ ਇੱਕ ਸਰਦਾਰ ਨੇ ਟੋਪੀ ਪਾਈ ਦੀ ਆਪਣੀ ਟੋਪੀ ਲਾ ਕੇ ਰੁਮਾਲ ਬੰਨਿਆ ਸੀ ਕਹਿੰਦਾ ਕਿ ਇਹ ਨਾ ਮੇਰੇ ਕੇਸ ਨੂੰ ਉਸ ਭੈਣ ਨੂੰ ਸੜਾ ਦੇ ਇਹ ਉੱਥੋਂ ਭੱਜ ਗਏ ਸਰ ਕੀ ਨਾਮ ਕੀ ਤੁਹਾਡਾ ਸੁਖਦੇਵ ਕੀ ਗੱਲ ਕੀ ਮੈਟ੍ਰਿਕਲੀਅਰ ਕਰ ਦੋ ਹੁਣਾਂ ਜੀ ਮੋਰਚਾ ਲਿੱਧਰੋਂ ਉਹਨਾਂ ਨੇ ਦਿਖਾਈ ਤਾਨੂੰ ਰੋਕਿਆ ਜਦੋਂ ਨਾ ਪੇਪਰ ਪੁੱਛੇ ਤੇ ਪਹਿਲਾਂ ਤਾਂ ਪੇਪਰ ਦੇਣ ਤੋਂ ਨਕਾਰੀ ਕਰਦੇ ਸੀ ਪੇਪਰ ਕਹਿੰਦੇ ਸਾਡੇ ਕੋਲ ਸਾਰੇ ਕਿਹੜੀ ਬੇਇਜ਼ਤੀ ਸਾਨੂੰ ਰੋਕਿਆ ਤੁਸੀਂ ਮੈਂ ਕਿਹਾ ਤੁਹਾਡਾ ਵੀ ਨੰਬਰ ਅਪਡੇਟ ਸਰਕਾਰੀ ਨਹੀਂ ਲੱਗਿਓ ਤੇ ਤੁਹਾਡੇ ਪੀਜੀ ਤੁਹਾਡਾ ਲਾਇਸੈਂਸ ਬਣਿਆ ਲਾਇਸੈਂਸ ਕਹਿੰਦਾ ਮੇਰਾ ਕਹਿੰਦਾ ਬਣਿਆ ਲਾਇਸੈਂਸ ਮੈਂ ਕਿਹਾ ਦਿਖਾ ਦਿਓ ਜੇ ਜਦ ਕਿ ਉਹ ਕੋਲ ਲਾਇਸੈਂਸ ਵੀ ਹੈ ਨਹੀਂ ਸੀਗਾ ਜਦੋਂ ਉਹਨਾਂ ਨੇ ਆਰਸੀ ਪਹਿਲਾਂ ਆਰਸੀ ਵੀ ਦਿਖਾਉਂਦੇ ਜੋ ਆਰਸੀ ਕੱਢ ਕੇ ਚੈੱਕ ਕਰਾਈ ਜਦੋਂ ਚੈੱਕ ਕੀਤੀ ਤਾਂ ਉਹ ਆਰਸੀ 24 ਦੀ ਸਪੈਰ ਹੋ ਚੁੱਕੀ ਸੀ ਜੀ ਠੀਕ ਹੈ ਨਾ ਇੰਨੇ ਚ ਵੀ ਉਹ ਲਾਪੇ ਅੱ ਵੇ ਉਹਨਾਂ ਨੇ ਕਿਹਾ ਵੀ ਹੁਣ ਅਸੀਂ ਫਾਜ ਜਾਣਾ ਉਹਨੂੰ ਭੱਜਣ ਦੀ ਕੀਤੀ ਜ਼ਰਾ ਮੌਕਾ ਤਾਂ ਭੱਜ ਗਿਆ ਕਿੰਨੇ ਜਨੇ ਸੀ ਦੋ ਜਨੇ ਸੀਗੇ ਦੋਨੇ ਸਰਦਾਰ ਸੀਗੇ ਤੇ ਸਰ ਉਹਨਾਂ ਨੇ ਪਛਾਣ ਪੱਤਰ ਕੋਲ ਲਿਖਿਆ ਲਿਤਾ ਉਹਨਾਂ ਕੋਲ ਤੁਸੀਂ ਉਹਨਾਂ ਕੋਲ ਆਪਣਾ ਆਈਡੀ ਪ੍ਰੂਫ ਕੋਈ ਨਹੀਂ ਸੀਗਾ ਆਪਣਾ ਆਈਡੀ ਪ੍ਰੂਫ ਨਾ ਤਾਂ ਉਹਨੇ ਸਿਰਫ ਆਪਣਾ ਦਿਲਪਰੀ ਦੇ ਨਾਲ ਖਾਇਆ ਦੱਸਿਆ ਮੜਿਆ ਬਸ ਕੋਈ ਦਿਲਪਰੀ ਸਾਨੂੰ ਬਹੁਤ ਮੁਖਤਿਆਰ ਸਿੰਘ ਇਤੋਂ ਜ਼ਿਆਦਾ ਕੁਝ ਨਹੀਂ ਦੱਸਿਆ ਜਿਹੜੇ ਲੋਕ ਖੜੇ ਨੂੰ ਕਹਿੰਦੇ ਗੱਲੀ ਗਲੋਜ ਵੀ ਤੁਹਾਡੇ ਨਾਲ ਕੀਤੀ ਮੈਂ ਇਸ ਤੇ ਵੀ ਕੀਤਾ ਮੈਂ ਇਸ ਤੇ ਵਹੀ ਬਤਮੀ ਜੀ ਕਰ ਰਿਹਾ ਸੀ ਨਾ ਉਹ ਮਤਲਬ ਵੀ ਤੁਸੀਂ ਸਾਣਾ ਧੱਕਾ ਕਰਦੇ ਆ ਜਿਹੜਾ ਉਹ ਆਪਣਾ ਬਚਣ ਲਈ ਵੀਡੀਓ ਬਣਾ ਰਿਹਾ ਸੀ ਉਲ ਇਹ ਥੀ ਥਾਣਾ ਧੱਕਾ ਕਰਦੇ ਆ। ਭੱਜ ਗਿਆ ਇੱਕਦਮ। ਇੱਕਦਮ ਜੋ ਦੇਖਿਆ ਮੀਡੀਆ ਦਾ ਇੱਕ ਜਣਾ ਇਧਰੋਂ ਭੱਜ ਗਿਆ ਸਾਨੂੰ ਜੋਤੀ ਚੌਕ ਸਾਨੂੰ। ਦੂਜਾ ਆਪਣੇ ਇਧਰੋਂ ਵੀ ਆਪਣੇ ਨਹਿਰੂਗੜ੍ਹ ਨਾਲੋਂ ਭੱਜ ਗਿਆ। ਇਹ ਦੇਖੇ ਵੀ ਚੋਰੀ ਮੋਟਰਸਾਈਕਲ ਵੀ ਹੋ ਸਕਦਾ। ਹੋ ਸਕਦਾ ਚੋਰੀ ਜਾਵੇ। ਹੁਣ ਜਿਹੜਾ ਮੋਟਰਸਾਈਕਲ ਕਿੱਥੇ ਰੱਖਿਆ ਗਿਆ? ਇਹ 4 ਨੰਬਰ ਥਾਣੇ ਡਿਊਟੀ ਆਸਬ ਦੇਹਵਾਲੇ ਕਰਦਾ ਇਹ। ਸਰਚ ਕੀਤਾ ਮੋਟਰਸਾਈਕਲ ਕਿੱਥੇ ਤੋਂ ਨਿਕਲਿਆ? ਮੋਟਰਸਾਈਕਲ ਬੇਸਿਕਲੀ ਜਿਹੜਾ ਨੰਬਰ ਆ ਮੌਕੇ ਦਾ ਆ। ਜੀ 22 ਇਹਨਾਂ ਦੇ ਕਿਸੇ ਰਿਸ਼ਤੇਦਾਰ ਦੇ ਨਾਮ ਤੇ ਇਹ ਇਹਨਾਂ ਨੇ ਨਹੀਂ ਜੀ ਇਹਨਾਂ ਨੂੰ ਕੁਝ ਨਹੀਂ ਪਤਾ ਉਦਾਂ ਉਹਨਾਂ ਨੂੰ ਪਤਾ ਨਹੀਂ ਕਿਹਦੇ ਨਾਮ ਤੇ ਆ ਇਹਨਾਂ ਨੂੰ ਉਦਾਂ ਫੌਜਾ ਸਿੰਘ ਫੌਜਾ ਸਿੰਘ ਕਰੀ ਜਾਂਦੇ ਯਾਰ ਕਿਉਂ ਕਿਹਦੇ ਨਾਂ ਤੇ ਮਹਿੰਦਰ ਸਿੰਘ ਦੇ ਨਾਂ ਦੇ ਮਹਿੰਦਰ ਸਿੰਘ ਦੇ ਨਾਂ ਤੇ ਆਓ ਮੈਨੂੰ ਤੁਹਾਨੂੰ ਕੀ ਲੱਗਦਾ ਕਿ ਮੋਟਰ ਚੋਰੀ ਦਾ ਹੈ ਹੋ ਸਕਦਾ ਮੋਟਰ ਚੋਰੀ ਜਾਵੇ ਅਗੇ ਵੈਰੀਫਾਈ ਅਗੇ ਡਿਊਟੀ ਐਸਐਚਓ ਸਾਹਿਬ ਤੇ ਡਿਊਟੀ ਐਸਐਚਓ ਦੇ ਹਵਾਲੇ ਕਰਦਾ ਉਹ ਅਗਲਾ ਵੈਰੀਫਾਈ ਕਰ ਲੈਣਗੇ ਕੋਈ ਜਿਹੜੀ ਕਾਰ ਜਿਹੜੀ ਬੰਦ ਦੀ ਕਾਰਵਾਈ ਐਸਐਚਓ ਸਾਹਿਬ ਨੂੰ ਕੱਟ ਕਰ ਕਦ ਜਿਹੜੀ ਬੰਦ ਦੀ ਕਾਰਵਾਈ ਕਰਦੇ ਇਸ ਨੂੰ ਕਿਸ ਤਰ੍ਹਾਂ ਦੇ ਦੋ ਤੁਸੀਂ ਆਪਣੀ ਡਿਊਟੀ ਕਰਦੇ ਹੋ ਸੜਕਾਂ ਤੇ ਖੜੇ ਹੋ ਕੇ ਤੁਸੀਂ ਟ੍ਰੈਫਿਕ ਰੂਲ ਸਮਝਾਉਂਦੇ ਹੋ ਤੇ ਤੁਹਾਨੂੰ ਹੀ ਮਿਸਪੀ ਹੁੰਦਾ ਇਹ ਤਾਂ ਭਾਜੀ ਆਮ ਲੋਕਾਂ ਨੂੰ ਹੁਣ ਹੋ ਗਿਆ ਨਾ ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਬਚਣ ਲਈ ਕੋਈ ਨਾ ਕੋਈ ਡਰਾਮਾ ਦਾ ਕਰਦਾ ਹੀ ਆਗਲਾ ਨਾ ਉਹ ਵੀਡੀਓ ਬਣਾਵਾਲਾ ਪਹਿਲਾਂ ਦੇਖੋ ਜੀ ਹੁਣ ਚਲਾਨ ਤੋਂ ਮਾਰੇ ਡਰਦੇ ਮਾਰੇ ਆਪਣੇ ਆਪ ਨੂੰ ਮਿਸਧਾਰਦੇ ਲੇਕਿਨ ਦੂਜਿਆਂ ਨੂੰ ਦੋਸ਼ ਦੇਣ ਲੱਪੈਂਦੇ ਆ ਇਹ ਗੱਲੋਂ ਹੱਥੋਂ ਪਾਈ ਪੈਰ ਨੂੰ ਕਰੀ ਜਾਂਦਾ ਤੁਹਾਨੂੰ ਕਿਹਨੇ ਕਿਹਾ ਮੈਂ ਕਰ ਦੂੰਗਾ ਮੈਂ ਕਰ ਦੂੰਗਾ ਹਾਂ ਠੀਕ ਆ ਕਰੋ ਬੋਲੋ ਉਹ ਜਿਹੜੇ ਸਾਡੇ ਨਾਲ ਵੀਡੀਓ ਤੁਹਾਡਾ ਜਿਹੜਾ ਮੂਲ ਉਹ ਮੈਡਮ ਕੁਝ ਨਹੀਂ ਬੋਲੇ ਮੈਡਮ ਕੁਝ ਨਹੀਂ ਬੋਲੇ ਅਸਰਾ ਜੋ ਤੱਕ ਕੈਮਰਾ ਨੂੰ ਕਰਦੇ ਵਾ ਇਹ ਤੱਕ ਕੈਮਰਾ ਨਹੀਂ ਤਾਂ ਇਹਨਾਂ ਨੇ ਸਾਡੇ ਹੱਥੀਂ ਬੈ ਜਾਣਾ ਸਾਰੇ ਕੋਈ ਦਿੱਕਤ ਨਹੀਂ ਤੁਹਾਡਾ ਨਾਂ ਕੀ ਹੈ ਤੁਹਾਡਾ ਨਾਂ ਕੀ ਹੈ ਬਿਲਕੁਲ ਨਾਮ ਦੱਸੋ ਚਲਾਨ ਬੰਦ